ਸੱਜਣ ਪਿਆਰਿਓ, ਅਸੀਂ ਅੱਜ ਪਹੁੰਚੇ ਹੋਏ ਸੀਗੇ ਖਨੌਰੀ ਬਾਰਡਰ ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ। ਇੱਥੇ ਸਲੂਟ ਬਣਦਾ, ਬਹੁਤ ਸ਼ਖਸੀਅਤਾਂ ਇੰਨੀਆਂ ਕੁ ਜਿਵੇਂ ਕਹਿ ਦਈਏ ਵੀ ਮਾਣਯੋਗ ਤੇ ਸਨਮਾਨਯੋਗ ਨੇ, ਜਿਹੜੇ ਵੱਧ ਚੜ੍ਹ ਕੇ ਜਿੰਨਾ ਕੁ ਉਹਨਾਂ ਦਾ ਦਿਲੋਂ ਉਹਨਾਂ ਨੂੰ ਲੱਗਦਾ ਵੀ ਅਸੀਂ ਇਸ ਅੰਦੋਲਨ ਦੇ ਵਿੱਚ ਹਿੱਸਾ ਪਾਈਏ। ਸੋ ਅੱਜ ਸਾਨੂੰ ਮਿਲੇ ਨੇ ਡਾਕਟਰ ਸਾਹਿਬਾਨਾਂ ਦੀ ਟੀਮ ਪਹੁੰਚੀ ਹੋਈ ਹੈ ਵੀ ਜਿਨ੍ਹਾਂ ਦੀ ਬਹੁਤ ਵੱਡੀ ਸੇਵਾ, ਜਦੋਂ ਕਿਸੇ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਕਿਉਂਕਿ ਠੰਡ ਦੀ ਰੁੱਤ ਹੈ, ਹਨਾ, ਸਮੱਸਿਆ ਬਹੁਤ ਇਨਸਾਨਾਂ ਦੇ ਉੱਪਰ ਆ ਜਾਂਦੀ ਹੈ ਤੇ ਪਹਿਲ ਦੇ ਆਧਾਰ ਤੇ ਉਹਨਾਂ ਦਾ ਮਤਲਬ ਟਰੀਟਮੈਂਟ ਸਹੀ ਤਰੀਕੇ ਨਾਲ ਕਰਦੇ ਆ। ਆਪਣੇ ਨਾਲ ਸਮੁੱਚੀ ਟੀਮ, ਆਪਾਂ ਜਾਣਦੇ ਆ ਵੀ ਕਿੰਨੇ ਕੁ ਦਿਨਾਂ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕਿੰਨੇ ਦਿਨਾਂ ਤੋਂ ਮਤਲਬ ਜਿਹੜਾ ਆਪਣਾ ਇੱਥੇ ਚੱਲ ਰਹੀ ਹੈ ਜੀ, ਡਿਊਟੀ ਚੱਲ ਰਹੀ ਆ?
ਅਸੀਂ Medical Practitioner Association Punjab, register number 295 ਦੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਕਾਲਖ ਤੇ ਸਾਡੇ ਸੂਬਾ ਕਮੇਟੀ ਦੀਆਂ ਹਦਾਇਤਾਂ ਮੁਤਾਬਕ ਪਿਛਲੇ ਲਗਭਗ ਡੇਢ ਪੌਣੇ 2 ਮਹੀਨਿਆਂ ਤੋਂ ਲਗਾਤਾਰ ਮੈਡੀਕਲ ਸੇਵਾਵਾਂ ਜਿਹੜਾ ਖਨੌਰੀ ਬਾਰਡਰ ਤੇ ਦੇ ਰਹੇ ਹਾਂ। ਜੀ। ਇਹਦੇ ਵਿੱਚ ਸਾਡੇ ਪੂਰੇ ਪੰਜਾਬ ਦੇ ਵਿੱਚ ਲਗਭਗ 1.5 ਲੱਖ ਦੇ ਕਰੀਬ ਮੈਡੀਕਲ ਪ੍ਰੈਕਟੀਸ਼ਨਰ ਸਾਡਾ ਬੈਠਾ ਗਾ। ਉਹਨਾਂ ਦੇ ਮੁਤਾਬਕ ਅਸੀਂ ਉਹਨਾਂ ਦੀ ਡਿਊਟੀਆਂ ਦੇ ਮੁਤਾਬਕ, ਜ਼ਿਲ੍ਹਿਆਂ ਦੇ ਮੁਤਾਬਕ, ਬਲਾਕਾਂ ਮੁਤਾਬਕ ਅਲੱਗ-ਅਲੱਗ ਡਿਊਟੀਆਂ ਲੱਗਦੀਆਂ ਨੇ। ਅੱਜ ਸਾਡੇ ਜ਼ਿਲ੍ਹਾ ਬਰਨਾਲਾ ਦੇ ਬਲਾਕ ਮਹਿਲ ਕਲਾਂ ਦੀ ਡਿਊਟੀ ਸੀ। ਅਸੀਂ ਆਪਣੇ ਜ਼ਿਲ੍ਹਾ ਬਰਨਾਲਾ ਵੱਲੋਂ ਅੱਜ ਡੱਲੇਵਾਲ ਸਾਹਿਬ ਨੇ ਜਿੱਥੇ ਮਰਨ ਵਰਤ ਰੱਖਿਆ ਹੋਇਆ ਖਨੌਰੀ ਬਾਰਡਰ ਤੇ, ਅਸੀਂ ਉੱਥੇ ਪਹੁੰਚੇ ਹੋਏ ਹਾਂ ਤੇ ਆਪਣੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਜਿਹੜਾ ਹੈਗਾ ਫ੍ਰੀ ਮੈਡੀਕਲ ਸੇਵਾਵਾਂ ਦੇ ਰਹੇ ਹਾਂ। ਔਰ ਨਾਲ ਹੀ ਮੈਂ ਇਹ ਗੱਲ ਵੀ ਦੱਸਣੀ ਚਾਹੁੰਦਾ ਕਿ ਜਿਹੜੀ ਜਿੰਨੀਆਂ ਵੀ ਦਵਾਈਆਂ ਆਉਂਦੀਆਂ ਨੇ, ਜਿਹੜੇ ਬਲਾਕ ਦੀ ਜਾਂ ਜਿਹੜੇ ਜ਼ਿਲ੍ਹੇ ਦੀ ਡਿਊਟੀ ਲੱਗਦੀ ਹੈ, ਉਹ ਆਪਣੇ ਖਰਚੇ ਤੇ ਹੀ ਲੈ ਕੇ ਆਉਂਦੇ ਨੇ। ਸਾਡੇ ਡਾਕਟਰ ਸਾਥੀ ਨੇ ਜਿਹੜੇ ਆਪਣੀ ਜੇਬ ਦੇ ਵਿੱਚੋਂ, ਆਪਣੀ ਪਾਕਟ ਦੇ ਵਿੱਚੋਂ ਖਰਚਾ ਕੱਢ ਕੇ, ਦਸਵੰਧ ਕੱਢ ਕੇ ਜਿਹੜਾ ਹੈਗਾ ਗਾ ਕਿਸਾਨ ਭਰਾਵਾਂ ਦੀ ਜਿਹੜੀ ਹੈਗੀ ਹੈ ਮੈਡੀਕਲ ਸੇਵਾਵਾਂ ਰਾਹੀਂ ਹੈਲਪ ਕਰ ਰਹੇ ਨੇ।
ਠੀਕ ਹੈ ਜੀ।
ਅੱਜ ਸਾਡੇ ਬਰਨਾਲਾ ਜ਼ਿਲ੍ਹੇ ਤੋਂ ਜਿਹੜੇ ਡਾਕਟਰ ਸਾਹਿਬਾਨ ਆਏ ਨੇ, ਉਹਨਾਂ ਦੇ ਵਿੱਚ ਮੈਂ ਤੁਹਾਡਾ ਆਪਣਾ ਡਾਕਟਰ ਮਿੱਠੂ ਮੁਹੰਮਦ, ਸੂਬਾ ਪ੍ਰੈਸ ਮੀਡੀਆ ਇੰਚਾਰਜ ਪੰਜਾਬ, ਸਾਡੇ ਡਾਕਟਰ ਕੇਸਰ ਖਾਨ ਜੀ, ਜ਼ਿਲ੍ਹਾ ਪ੍ਰਧਾਨ ਬਰਨਾਲਾ, ਸਾਡੇ ਸੁਖਪਾਲ ਸਿੰਘ ਜੀ, ਬਲਾਕ ਜਿਹੜੇ ਸੀਨੀਅਰ ਆਗੂ ਨੇ, ਸਾਡੇ ਬੂਟਾ ਸਿੰਘ ਜੀ, ਜ਼ਿਲ੍ਹਾ ਆਗੂ ਬਰਨਾਲਾ, ਤੇ ਸਾਡੇ ਬਲਕਾਰ ਸਿੰਘ ਜੀ, ਸਰਪ੍ਰਸਤ ਪੰਜਾਬ ਦੀ ਜਿਹੜੀ ਸਾਡੀ ਬਾਡੀ ਆ, ਉਹਦੇ ਸਰਪ੍ਰਸਤ ਨੇ, ਪੂਰੇ ਜਿਹੜਾ ਹੈਗਾ ਪੰਜਾਬ ਨੂੰ ਚਲਾ ਰਹੇ ਨੇ। ਸਾਡੇ ਜਗਜੀਤ ਸਿੰਘ ਜੀ ਨੇ, ਬਲਾਕ ਮਹਿਲ ਕਲਾਂ ਦੇ ਚੇਅਰਮੈਨ ਨੇ। ਸਾਡੇ ਸੂਬਾ ਆਗੂ ਨੇ ਪਰਮੇਸ਼ਵਰ ਸਿੰਘ ਜੀ ਮੌਰੀਆ, ਜਿਹੜੇ ਕਿ ਬਰਨਾਲੇ ਤਰਕਸ਼ੀਲ ਚੌਂਕ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹਸਪਤਾਲ ਹੈ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਰਪ੍ਰਸਤ ਸੂਬੇ ਦੇ ਬਲਕਾਰ ਸਿੰਘ ਜੀ ਪਟਿਆਲਾ, ਉਹ ਆਪਣੇ ਲਈ ਦੋ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਪਿਛਲੇ ਲੰਬੇ ਸਮੇਂ ਤੋਂ ਜਦੋਂ ਕਿਸਾਨਾਂ ਦਾ ਇਹ ਸੰਘਰਸ਼ ਚੱਲ ਰਿਹਾ, ਤਾਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੀ ਜਥੇਬੰਦੀ ਉਹਨਾਂ ਦੇ ਨਾਲ ਖੜ੍ਹੀ ਰਹੀ ਹੈ, ਚਾਹੇ ਉਹ ਦਿੱਲੀ ਹੋਵੇ ਜਾਂ ਹੋਰ ਪੰਜਾਬ ਦੇ ਹਿੱਸੇ ਹੋਣ, ਜਿੱਥੇ ਵੀ ਕਿਸਾਨਾਂ ਨੇ ਕੋਈ ਮੋਰਚਾ ਲਾਇਆ, ਸਾਡੀ ਐਸੋਸੀਏਸ਼ਨ ਨੇ ਉਹਨਾਂ ਨੂੰ ਉੱਥੇ ਸਿਹਤ ਸਹੂਲਤਾਂ ਵਾਸਤੇ 24 ਘੰਟੇ ਉਹਨਾਂ ਦਾ ਸਾਥ ਦਿੱਤਾ। ਔਰ ਅੱਗੇ ਵੀ ਜਦ ਤੱਕ ਇਹ ਸੰਘਰਸ਼ ਚੱਲਦਾ ਰਹੇਗਾ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜਿਹੜੀ ਆ, ਉਹ ਕਿਸਾਨਾਂ ਦੇ ਨਾਲ ਖੜ੍ਹੀ ਰਹੇਗੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।